3 ਦਿਨ ਅਸੀਂ 3 ਦਿਨ ਕਰਦੇ ਰਹੇ।
ਮੁਰਦਾਬਾਦ!
ਮੁਰਦਾਬਾਦ!
ਕਣਕ ਚੋਰ ਮੁਰਦਾਬਾਦ!
15 ਪਿੰਡਾਂ ਦੇ ਮੁੰਡੇ ਖੜੇ ਨੇ ਜੀ ਇੱਥੇ, 15 ਪਿੰਡਾਂ ਦੇ ਲੋਕ ਖੜੇ ਨੇ, ਪੋਸਟਮਾਰਟਮ ਅਸੀਂ ਨਹੀਂ ਹੋਣ ਦੇਣਾ।
ਹਾਂਜੀ।
ਇੰਨਾ ਦੁਖੀ ਸੀ ਅੰਦਰੋਂ, ਇੰਨਾ ਟੁੱਟਿਆ ਹੋਇਆ ਸੀਗਾ, ਕਹਿੰਦਾ ਮੈਨੂੰ ਆਹ ਸਿਲਾ ਮਿਲਿਆ, ਮੈਨੂੰ ਆਹ ਸਿਲਾ ਮਿਲਿਆ।
ਅਸੀਂ ਬਹੁਤ ਕਮਾਵਾਂ ਦੇ ਤੁਸੀਂ ਸਾਡੇ ਪਿੰਡ ਦੇ ਵਿੱਚ ਵੇਖ ਲਓ ਕੀ ਬਣਿਆ ਹੈ। ਛੱਪੜ ਦਾ ਪਾਣੀ ਸਾਡੇ ਗੁਰਦੁਆਰੇ 'ਚ ਜਾਂਦਾ ਪਿਆ ਹੈ।
ਮਾਤਾ ਜੀ,
ਜੇ ਸਾਡੇ ਪਿੰਡ 'ਚ ਕੋਈ ਲਾਈਟ ਲੱਗੀ ਹੈ, ਸਾਨੂੰ ਉਹ ਵੀ ਦੱਸਣ। ਜਿਹੜਾ ਕੋਈ ਸਾਡੇ ਬੱਚਿਆਂ ਵਾਸਤੇ ਸਕੂਲ ਬਣਿਆ, ਉਹ ਵੀ ਸਾਨੂੰ ਵਿਖਾਉਣ। ਜੇ ਕੋਈ ਹਸਪਤਾਲ ਸਰਕਾਰੀ ਬਣਿਆ, ਸਾਨੂੰ ਉਹ ਵੀ ਵਿਖਾਉਣ। ਇਹਨਾਂ ਨੇ ਆਪਦੀਆਂ ਕੋਠੀਆਂ ਛੱਤ ਲਈਆਂ, ਸ਼ੈੱਡ ਪਾ ਲਏ ਨੇ।
40 ਸਾਲ ਹੋ ਗਏ, 40 ਸਾਲਾਂ 'ਚ ਕੀ
ਸਾਡੇ ਮੂੰਹ ਤੇ ਹੁਣ ਕਮੋ ਸਾਰੇ।
ਇਹ ਜਿਹੜੀ ਰਾਜਨੀਤੀ ਹੋਈ ਹੈ ਨਾ, ਰਾਜਨੀਤੀ ਦਾ ਜਿਹੜਾ ਸ਼ਿਕਾਰ ਹੋਇਆ ਮੁੰਡਾ, ਸਾਡੇ ਤਾਂ ਅੰਦਰੋਂ ਜਿਹੜੇ ਸੀਗੇ।
ਇਹਨਾਂ ਮਾਰਿਆ ਸਾਡਾ ਇਹਨਾਂ।
ਹੁਣ ਗੱਲ ਇਹ ਹੈ ਵੀ ਹਫ਼ਤੇ ਪਹਿਲਾਂ ਵੀ ਅਸੀਂ ਮਿਲੇ, ਇੰਨਾ ਦੁਖੀ ਸੀਗਾ, ਇੰਨਾ ਪਰੇਸ਼ਾਨ ਸੀਗਾ। ਜਦੋਂ ਪੁੱਛਦੇ ਸੀ, ਉਹ ਕਹਿੰਦੇ, ਸ਼ਰਮਾ ਜੀ, ਅਸੀਂ ਜਿੰਨੀ ਮਿਹਨਤ ਕੀਤੀ ਸਾਰੀ ਖੂਹ 'ਚ ਗਈ।
ਖੂਹ 'ਚ ਗਈ।
ਮੈਂ ਇੱਕ ਵਲੰਟੀਅਰ ਦੀ ਗੱਲ ਨਹੀਂ ਕਰਦਾ, ਗੁਰੂ ਸਾਹਿਬ 'ਚ ਜਿੰਨੇ ਲੋਕਾਂ ਨੇ ਸਪੋਰਟ ਕੀਤੀ ਹੈ MLA, ਉਹ ਸਾਰੇ ਦੇ ਸਾਰੇ ਅੱਜ ਕਲਪੇ ਹੋਏ ਹੈ। ਆਹ ਵਾਕਿਆ ਵੇਖ ਕੇ ਸਾਡੇ ਅੰਦਰੋਂ ਮਨ ਕਿੰਨਾ ਖਰਾਬ ਹੋਇਆ।
ਯਾਰ, ਅਸੀਂ ਉੱਥੇ ਗਏ, ਸਾਡੀ ਬੇਇੱਜ਼ਤੀ ਕੀਤੀ ਇਹਨੇ। ਇਹ ਮੈਂਬਰ ਦੇ ਸਾਡੇ ਨਾਲ ਆਇਆ ਨਾ, ਤੇ ਮੈਂਬਰ ਸਾਡਾ ਆਹ ਮੈਂਬਰ ਖਲੋਤਾ ਸਾਡਾ।
ਇਹਨਾਂ ਨੇ ਪੈਸੇ ਉਧਰੋਂ ਖਾ ਕੇ ਤੇ ਉੱਧਰ ਹੋ ਗਏ, ਸਾਡੇ ਮੈਂਬਰ ਦੀ ਬੇਇੱਜ਼ਤੀ
ਇਹਨੂੰ ਆਂਹਦਾ ਤੂੰ ਉੱਧਰੋਂ ਪੈਸੇ ਖਾ ਕੇ ਤੇ ਇੱਧਰ ਹੋ ਗਿਆ।
ਕੌਣ ਕਹਿੰਦਾ ਜੀ? ਕੌਣ?
ਹਾਂਜੀ, ਇਹ ਆਂਹਦੇ ਇਹਨਾਂ ਸੁਣੀ ਕਿਤੋਂ ਗੱਲ, ਇਹਨਾਂ ਨਾਂ ਲੈਤਾ ਵੀ ਪੈਸੇ ਲਿਆ 2 ਲੱਖ ਰੁਪਈਆ ਨਾਲ।
ਕਿਹਨੇ ਕਿਹਾ ਤੁਹਾਨੂੰ?
ਉੱਥੇ ਇਹਨਾਂ ਦੇ ਸਾਰੇ MLA ਨਹੀਂ ਸਾਰੇ ਬੈਠੇ ਸੀ ਉੱਥੇ।
ਤੁਹਾਨੂੰ ਕਿਹਾ ਕਿਹਨੇ ਪੈਸੇ?
ਇਹ ਉਹ ਮੁੰਡੇ ਦੂਜੇ ਜਿਹੜੇ ਸਾਡੀ ਵੱਡ ਪਾਰਟੀ ਦੇ ਕਮੋਰ ਸਿੱਖਾਂ ਦੇ ਮੁੰਡੇ, ਕਰਾਵਾਂ ਸਿੱਖਾਂ ਦਾ ਹੈ। ਉਹਨਾਂ ਨਾਲ ਆ ਫੌਜਾ ਸਿੰਘ, ਉਹ ਜਿਹਨੇ 2 ਲੱਖ ਰੁਪਈਆ ਲਾ ਕੇ ਇਹਨਾਂ ਨਾਲ ਤੇ ਰੁਪਈਆ ਇੱਕ ਨਹੀਂ ਲਿਆ ਆਪਾਂ।
ਰਾਤ ਦਾ ਮੁੱਕਿਆ ਫੋਨਾਂ ਇਹਨਾਂ ਨੂੰ ਖਬਰ ਹੀ ਨਹੀਂ।
ਮੈਂ ਕਿਹਾ ਪਿੰਡ ਵਾਸਤੇ ਬਣੇ, ਕਾਹਦੇ ਵਾਸਤੇ? ਪਿੰਡ ਦਾ ਕੰਮ ਕਰਨ ਵਾਸਤੇ ਬਣੇ ਆ।
ਜਦੋਂ 12 ਵੱਜ ਗਏ ਨੇ, ਉਦੋਂ ਸਾਡੀ ਲਾਸ਼ ਵੇਖਣ ਇੱਥੇ ਆ ਗਏ ਨੇ।
ਹੁਣ ਵੀ ਰਾਜਨੀਤੀ ਹੋ ਰਹੀ ਹੈ ਅੰਦਰ ਬੈਠੇ।
ਉਹ ਸਿਆਣਾ ਬੰਦਾ ਮਜ਼੍ਹਬੀ ਸਿੱਖ, ਉਹਨੇ ਮੰਨ ਲਓ ਪਿੰਡ ਦਾ ਸੋਚਿਆ, ਜੋ ਰਲਿਆ ਤੇ ਉਹ ਮੰਨ ਲਓ ਪਿੰਡ ਦਾ ਸੋਚਣ ਵਾਸਤੇ ਰਲਿਆ ਵੀ ਭਾਈ ਮੰਨ ਲਓ ਨੁਕਸਾਨ ਨਾ ਕਰੀ।
ਅੰਦਰ ਬੈਠੇ।
5 ਸਾਲ ਸਾਡਾ ਪਿਛਲੀ ਵਾਰੀ ਨੁਕਸਾਨ ਹੋਇਆ।
ਸਰਪੰਚੀ ਦਾ ਰੌਲਾ ਸੀ, ਕੀ ਸੀ?
ਹਾਂ ਜੀ, ਸਰਪੰਚੀ ਦਾ ਜੀ।
ਇਹ ਚੜੋ ਖਤੀ ਕਰਦੇ ਸੀ 40 ਸਾਲਾਂ ਪਿੱਛੋਂ। ਸਾਡੇ ਪੁੱਤਾਂ ਨੂੰ ਸ਼ੌਂਕ ਸੀ, ਸਾਡੇ ਪੁੱਤਾਂ ਨੇ ਸਰਪੰਚੀ ਮੰਗੀ ਸੀ, ਅਸੀਂ ਝੋਲੀ ਕਰਕੇ ਇਹਨਾਂ ਕੋਲੋਂ ਸਰਪੰਚੀ
ਗੁਰਦੁਆਰਾ ਸਾਹਿਬ ਜਾ ਕੇ।
ਤੁਸੀਂ ਤਾਂ ਗੁਰੂਆਂ ਨੂੰ ਯਾਦ ਕਰੋ, ਸੱਚ ਲਈ ਉਹਨਾਂ ਨੇ ਆਪਣੇ ਸੀਸ ਲਵਾਤੇ ਸੀਗੇ ਤੇ ਆਪਾਂ ਉਹਨਾਂ ਦੇ ਬੱਚੇ ਹਾਂ।
ਅਸੀਂ ਵੀ ਗੁਰੂ ਘਰ ਜਾ ਕੇ ਝੋਲੀ ਅੱਡੀ ਸੀ ਵੀ ਸਾਨੂੰ ਹੁਣ ਮੰਨ ਲਓ ਸਾਡਾ ਬਣਦਾ।
ਬਸ ਉਹੀ ਤਾਂ।
ਸਾਡੇ ਬੱਚਿਆਂ ਨੂੰ ਸਿਰਫ ਸ਼ੌਂਕ ਸੀ।
ਸਾਨੂੰ ਤਾਂ ਇਹ ਗੱਲ ਹੈ ਨਾ ਵੀ ਨਾਲੇ ਸਾਡਾ ਪੁੱਤ ਮਰ ਗਿਆ, ਨਾਲੇ 11 ਵਜੇ ਦੀ ਗੱਲ ਹੈ, ਸਾਨੂੰ ਕਿੱਧਰ ਦੀ ਬੰਦੇ ਆਗੂ ਪਈ।
ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਅੰਦਰ ਦੇਖੋ, ਅੰਦਰ ਜਿਹੜੀ ਗੱਲ ਮੈਂ ਨਾ ਅੰਦਰ ਤੁਹਾਡੇ ਆਪਣੇ ਬੰਦੇ ਬੈਠੇ ਐ, ਮੈਨੂੰ ਬਾਹਰ ਆਉਣਾ ਪਿਆ, ਮੈਂ ਤਾਂ ਇਨਸਾਫ ਲਈ ਆਇਆ ਸੀਗਾ, ਮੈਨੂੰ ਆਉਣਾ ਪਿਆ ਬਾਹਰ ਇਸ ਕਰਕੇ ਪਰਿਵਾਰ ਤੁਹਾਡਾ ਇਹ ਗੱਲ ਕਹਿੰਦਾ ਹੈ ਕਿ ਸਾਡਾ ਕੋਈ ਕਿਸੇ ਤਰ੍ਹਾਂ ਦਾ ਲੈਣਾ ਦੇਣਾ ਨਹੀਂ, ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ ਨਿਬੇੜ ਦਈਏ, ਸੰਸਕਾਰ ਕਰ ਦਈਏ, ਸੰਸਕਾਰ ਕਰ, ਇਹੀ ਚਾਹੁੰਦੇ ਸੀ। ਉਹ ਕਹਿੰਦੇ ਠੀਕ ਹੈ। ਅਸੀਂ ਕਿਹਾ ਜੀ ਇੱਥੇ ਸੰਸਕਾਰ ਕਰਾਂਗੇ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ।
ਨਹੀਂ।
ਬਸ ਠੀਕ ਹੈ ਜੀ। ਉਹ ਕਹਿੰਦੇ ਜੀ ਠੀਕ ਹੈ, ਪੋਸਟਮਾਰਟਮ ਨਹੀਂ ਹੋਣ ਦਿਆਂਗੇ, ਅਸੀਂ SDM ਸਾਹਿਬ ਨਾਲ ਗੱਲ ਕਰ ਲਈਏ। ਪਰ ਮੈਂ ਜਿਹੜਾ ਕਾਨੂੰਨ ਜਾਣਦਾ ਕਿ SDM ਕੋਲ ਕੋਈ ਰਾਈਟ ਨਹੀਂ ਹੁੰਦਾ ਇਹ ਗੱਲ ਕਹਿ ਦਿੰਦਾ ਕਿ ਤੁਸੀਂ ਬਿਨਾਂ ਪੋਸਟਮਾਰਟਮ ਸੰਸਕਾਰ ਕਰ ਲਓ।
ਇੱਥੇ ਦੂਜਾ ਭਾਈ ਕਿੱਥੇ
ਹੈ?
ਸਿਰਫ ਇੱਕ ਬੇਵਕੂਫ ਬਣਾਇਆ। ਕਿੰਨਿਆਂ ਨੂੰ ਬੇਵਕੂਫ ਬਣਾਉਂਦੇ ਹੋਣਗੇ ਵੀ ਤੁਸੀਂ ਸੰਸਕਾਰ ਵੀ ਕਰ ਲਿਆ, ਮੁੰਡੇ ਨੂੰ ਕੱਟ ਵੱਢ ਵੀ ਲਿਆ, ਕਾਰਵਾਈ ਨਾ ਹੋਣ ਦਿੱਤੀ।
Live
ਤੁਸੀਂ ਯਾਰ ਕਿਹੜੀਆਂ ਰੋਟੀਆਂ ਸੇਕੀ ਪਹਿਲਾਂ ਉਹਨਾਂ ਨੇ ਹੱਕ ਚ ਲਿਆ, ਸਾਰੇ ਨੇ ਸਾਈਨ ਕਰਾ ਲਏ।
ਸਵੇਰ ਦੀ ਕਰਦੇ ਵੀ।
ਮੈਂ ਹੱਥ ਜੋੜ ਕੇ ਕਹਿੰਦਾ ਰਿਹਾ ਤੁਹਾਡੇ ਪਰਿਵਾਰ ਨੂੰ ਕਿ ਤੁਹਾਡਾ ਬੇਟੇ ਦਾ ਪੋਸਟਮਾਰਟਮ ਹੋਣਾ ਤੈਅ ਹੈ, ਉਹ ਹੋਣਾ ਹੀ ਹੋਣਾ ਹੈ।
ਅੱਜ ਸਿਰਫ ਸਰਪੰਚੀ ਦੀ ਖਾਤਰ ਸਾਡਾ ਸ਼ੇਰ ਢੱਠਾ ਹੈ, ਸਰਪੰਚੀ ਦੀ ਖਾਤਰ।
ਇਹਨਾਂ ਨੂੰ ਜੇ ਇੰਨੀ ਜ਼ਰੂਰਤ ਹੈਗੀ ਸੀ ਇਹਨਾਂ 'ਚ ਤੇ ਫਿਰ ਆ ਕੇ ਪੈਂਦੇ ਕੱਲੇ ਦੇ ਗਾਲ।
ਹਾਂ, ਜਿਹੜੀ ਗੱਲ
ਜਿਹੜਾ ਬੰਦਾ MLA ਤਿੰਨ ਤਿੰਨ ਦਿਨ ਇੱਕ ਪਿੰਡ ਦੇ ਵਿੱਚ ਗੇੜੇ ਲਾਉਂਦਾ, ਕਿਹੜੀ ਗੱਲੋਂ ਲਾਉਂਦਾ? ਬਿਲਕੁਲ ਸਹੀ ਗੱਲ। ਦੱਸੋ।
ਨਾਲੇ ਦੂਜੇ ਦਿਨ
ਇਹ ਪਿੰਡ ਦਾ ਜਵਾਬ ਦੇ ਦੇਣਾ।
ਨਾਲੇ ਆਂਦੇ ਤੁਸੀਂ ਉੱਥੇ ਕਰੋ, ਸਾਨੂੰ ਕੁਝ ਦਿੱਤਾ ਉਸੇ ਜਿਹੜਾ ਅਸੀਂ ਮੰਨ ਲਓ ਉਹਦਾ ਇਕੱਠ ਕਰੀਏ, ਅਸੀਂ ਕੁਰਸੀਆਂ ਲਾਈਏ, ਅਸੀਂ ਮੇਜ਼ ਲਾਈਏ, ਕੋਈ ਸਾਨੂੰ ਕੋਈ ਦਿੰਦਾ 50,000 ਰੁਪਈਆ ਪਿੰਡ ਨੂੰ? ਅਸੀਂ ਮੰਨ ਲਓ ਕਰਦੇ ਹਾਂ, ਅਸੀਂ ਪੱਲਿਓ ਲਾਗ ਲਾ ਕੇ ਕਿੱਥੋਂ ਕੀਤੀ ਜਾਈਏ?
ਤੁਹਾਡਾ ਕੀ ਲੱਗਦਾ ਸੀ ਜਸ਼ਨ?
ਕੌਣ ਜੀ? ਅਸੀਂ ਇਹ ਮੰਨ ਲਓ ਵੀ ਨਾਲ ਭਾਈਚਾਰ
ਇਹ ਚਾਚੇ ਤਾਏ, ਮੈਂ ਉਹਦਾ ਸੱਕੇ ਤਾਏ ਦਾ ਮੁੰਡਾ।
ਤਾਏ ਦਾ ਮੁੰਡਾ। ਕੀ ਰੌਲਾ ਕੀ ਹੈਗਾ ਮੇਨ ਜਸ਼ਨ ਦਾ, ਜਿੱਦਾਂ MLA ਸਾਹਿਬ ਦੀ ਵਿਰੋਧਤਾ ਹੋ ਰਹੀ ਹੈ ਇੱਥੇ?
ਅਸੀਂ DSP ਤੇ ਵੀ ਦਰਖਾਸਤ ਦਿੱਤੀ ਹੋਈ ਸੀ, ਜਸ਼ਨਪ੍ਰੀਤ ਬਾਵੇ ਨੇ ਆਪ ਦਿੱਤੀ ਹੋਈ ਸੀ ਦਰਖਾਸਤ SSP ਨੂੰ, DSP ਨੂੰ, SSP ਨੂੰ, ਭਗਵੰਤ ਮਾਨ ਨੂੰ ਵੀ ਮੇਲ ਉਹਨੇ ਪਾਈ ਹੋਈ ਸੀ, ਦਰਖਾਸਤਾਂ ਦਿੱਤੀਆਂ ਹੋਈਆਂ ਨੇ।
ਗ੍ਰਹਿ ਮੰਤਰਾਲਿਆਂ ਨੂੰ ਸਾਰਿਆਂ ਨੂੰ ਮੇਲਾਂ ਪਾਈਆਂ ਹੋਈਆਂ ਮੁੰਡੇ ਨੇ ਸਾਡੇ ਚਾਚੇ ਦਾ ਬੇਟਾ ਸੀਗਾ ਉਹ, ਉਹਨੇ ਆਪਣੀਆਂ ਅੱਜ ਤੋਂ 4 ਮਹੀਨੇ 5 ਮਹੀਨੇ ਪਹਿਲਾਂ ਵੀ ਜਿਹੜੇ 3-4 ਮੁੰਡੇ ਪਿੰਡ ਦੇ ਹੈਗੇ ਆ, ਉਹ ਉਹਦੇ ਕੰਮ ਦੇ ਵਿੱਚ ਅੜਿੱਕਾ ਪਾ ਰਹੇ ਸੀਗੇ।
ਜੀ।
ਸਾਡੇ ਨਾਲ ਧੱਕਾ ਹੁੰਦਾ ਪਿਆ।
ਗਿਆ ਵਾ, ਤੁਸੀਂ ਉਹਨੂੰ ਨਾ ਕੰਮ ਕਰ ਲੈਣ ਦਿਓ। ਤੁਸੀਂ ਉਹਦੇ ਐਂਟੀ ਪਾਰਟੀ ਕੋ ਜਿਹੜੇ ਹਾਰੇ ਹੋਏ ਬੰਦੇ ਆ, ਜਿਹੜੇ ਬੰਦੇ ਹਾਰੇ ਹੋਏ ਪਿੰਡ ਚੋਂ, ਤੁਸੀਂ ਉਹਨਾਂ ਦੇ ਜਾ ਕੇ ਕੰਮ ਉਹਨਾਂ ਦੀ ਸੁਣਦੇ ਪਏ ਹੋ।
ਕਦੇ ਦੱਸ ਦਿੰਦੇ ਕੌਰ ਦੋ ਮੈਂਬਰ ਸਾਡੇ ਕੋਲ, ਤੀਜਾ ਸਾਡੇ ਕੋਲ ਸਰਪੰਚ ਸਾਡਾ ਕੌਰ ਵੀ ਨਹੀਂ ਬਣਿਆ।
ਸਰਪੰਚ ਦੀ ਸੁਣਦੇ ਨਹੀਂ ਔਰ ਸਾਰਾ ਪਿੰਡ ਇਕੱਠਾ ਆ ਇੱਥੇ। ਜੇ ਪਿੰਡ ਦਾ ਬੰਦਾ ਕੋਈ ਖਿਲਾਫ ਹੋਵੇ ਤਾਂ ਗੱਲ ਕਰਨਾ। ਸਾਰਾ ਪਿੰਡ ਇਕੱਠਾ ਆ, 15 ਪਿੰਡਾਂ ਦੇ ਬੰਦੇ ਇਸ ਟਾਈਮ ਖੜੇ ਨੇ। ਉਹ 15 ਪਿੰਡਾਂ ਦਾ ਪ੍ਰਧਾਨ ਵੀ ਸੀਗਾ ਸਰਪੰਚ ਦੇ ਨਾਲ ਨਾਲ ਆਪਣੇ ਪਿੰਡ ਦੇ। ਉਹ ਸਾਰੇ 15 ਪਿੰਡਾਂ ਤੋਂ ਇਲਾਵਾ ਹੋਰ ਉਹਦੇ ਯਾਰ ਮਿੱਤਰ ਦੂਰ ਦੂਰ ਤੋਂ ਆਏ ਨੇ।
ਯਾਰ ਇੱਥੇ ਮਾਇਆ
ਮਿਲਣਾ ਵਰਤਣਾ ਤਾਂ ਬਹੁਤ ਵਧੀਆ ਸੀ ਬੰਦੇ ਦਾ।
ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਸਾਡੀ ਇਹ ਜੀ, ਸਾਡੇ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਆਪਣਾ ਸਰਾਰੀ ਸਾਹਿਬ ਪੁਲਿਸ ਫੋਰਸ ਲੈ ਕੇ ਪਿਛਲੇ 3-4 ਘੰਟੇ ਤੋਂ ਬੈਠੇ ਨੇ। ਉਹ ਸਾਡੇ ਚਾਚੇ ਤਾਏ ਉਹ ਵਿਚਾਰੇ ਸਿੱਧੇ ਸਾਦੇ ਨੇ, ਉਹਨਾਂ ਨੂੰ ਗੁੰਮਰਾਹ ਕਰਨ ਦੇ ਅੰਦਰ ਕਮਰੇ 'ਚ ਬਹਾ ਕੇ ਕੁੰਡਾ ਮਾਰ ਕੇ। ਸਾਨੂੰ ਕਹਿੰਦੇ ਆ ਜੀ ਕੋਈ ਗੱਲ ਨੀ, ਤੁਸੀਂ ਸੰਸਕਾਰ ਕਰ ਲਓ। ਸਾਨੂੰ ਗੁੰਮਰਾਹ ਕਰ ਰਹੇ, ਸੰਸਕਾਰ ਕਰ ਲਓ। ਅਸੀਂ ਸੰਸਕਾਰ ਲਈ ਵੀ ਤਿਆਰ ਆ, ਬਟ ਇੱਕ ਪਾਸੋਂ ਐਂਬੂਲੈਂਸ ਬੁਲਾਈ ਹੋਈ ਆ ਉਹਦਾ ਪੋਸਟਮਾਰਟਮ ਕਰਨ ਲਈ, ਜਦ ਕਿ ਅਸੀਂ ਨਹੀਂ ਪੋਸਟਮਾਰਟਮ ਕਰਾਉਣਾ।
ਪਹਿਲਾਂ ਤਾਂ ਜੀ ਪਹਿਲਾਂ ਸਾਡਾ ਸਵਾਲ ਇਹ ਆ ਵੀ ਜਦੋਂ ਸਰਪੰਚ ਸਾਡਾ ਬੰਦਾ ਬਣ ਗਿਆ ਸੀ, ਉਹਨੂੰ ਇਹਨਾਂ ਨੇ ਕੰਮ ਕਰਨ ਕਿਉਂ ਨਹੀਂ ਦਿੱਤਾ?
ਜੇ ਅਸੀਂ ਕਾਰਵਾਈ ਨਹੀਂ ਕਰਾਉਣੀ,
ਇਹ ਫੌਜ ਇਹਨੇ ਸਰਾਰੀ ਨੇ ਤੇ ਉਹਦੇ ਪੀਏ ਨੇ ਕੰਮ ਕਰਨ ਨਹੀਂ ਦਿੱਤਾ ਉਹਨੂੰ। ਪਿੰਡ ਆਉਂਦੇ ਸੀ, ਪਿੰਡ ਆਉਣ ਤੋਂ ਬਾਅਦ ਉਹਨੂੰ ਫੋਨ ਕਰਦੇ ਸੀ ਵੀ ਅਸੀਂ ਤੇਰੇ ਪਿੰਡ ਆਏ ਆ। ਤੁਸੀਂ ਸਰਪੰਚ ਬਣਾਇਆ, ਤੁਸੀਂ ਆਉਣ ਤੋਂ ਪਹਿਲਾਂ ਫੋਨ ਕਰੋ। ਬਿਲਕੁਲ। ਐਂਟੀ ਪਾਰਟੀ ਕੋਲੇ ਬਹਿ ਕੇ ਫੋਨ ਕਰ ਦੇਣਾ ਵੀ ਅਸੀਂ ਤੇਰੇ ਪਿੰਡ ਆਏ ਆ, ਪ੍ਰਬੰਧ ਕਰ। ਉਹ ਕੀ ਪ੍ਰਬੰਧ ਕਰੇ ਇਹਨਾਂ ਦਾ, ਪਹਿਲਾਂ ਦੱਸੋ। ਪਹਿਲਾਂ ਤੁਸੀਂ ਸਰਪੰਚ ਬਣਾਤਾ, ਤੁਸੀਂ ਜਾਂ ਪਹਿਲਾਂ ਕੋਰਾ ਜਵਾਬ ਦੇ ਦਿਓ ਵੀ ਅਸੀਂ ਤੈਨੂੰ ਸਰਪੰਚ ਨਹੀਂ ਬਣਾਉਣਾ, ਸਾਡਾ ਬੰਦਾ ਟੇਕ ਕੇ ਬਹਿ ਜਾਂਦਾ, ਗੱਲ ਖਤਮ। ਪਹਿਲਾਂ ਤਾਂ ਉਹਨੂੰ ਸਰਪੰਚ ਬਣਾਤਾ, ਪਿੱਛੋਂ ਉਹਦੀਆਂ ਲੱਤਾਂ ਖਿੱਚੀ ਗਏ।
ਨਾਲੇ ਦਾ
ਉਹਨੂੰ ਕੰਮ ਨਹੀਂ ਕਰਨ ਦੇ ਰਹੇ।
ਪੜਿਆ ਲਿਖਿਆ ਮੁੰਡਾ ਜੀ, ਉਹ ਕੁਸ਼ਤੀ ਕਰਦਾ ਸੀਗਾ, ਪੜਿਆ ਲਿਖਿਆ ਮੁੰਡਾ। ਕਿਹੜਾ ਮੁੰਡਾ ਅੱਜ ਕੱਲ ਨੌਜਵਾਨ, ਕੋਈ ਉਹਨੂੰ ਨਸ਼ਾ ਨਹੀਂ, ਕੋਈ ਕੁਛ ਨਹੀਂ, ਪਲੇਅਰ ਸੀਗਾ, ਖੇਡਦੇ ਨੇ, ਉਹਨੇ ਗੋਲੀ ਮਾਰ ਲਈ। ਜੀ ਕਰਦਾ ਕਿਸੇ ਦਾ ਮਰਨ ਨੂੰ? ਵੀ ਤੁਸੀਂ ਵੇਖੋ ਕਿੱਥੋਂ ਤੱਕ ਉਹਨੂੰ ਹਰਾਸਮੈਂਟ ਕੀਤਾ ਹੋਊਗਾ ਕਿ ਉਹਨੂੰ ਗੋਲੀ ਮਾਰਨੀ ਪਈ।
ਕਿੰਨੇ ਕੀਤਾ ਹੋਊਗਾ ਹਰਾਸਮੈਂਟ?
ਇਹਨਾਂ ਨਹੀਂ, ਇਹ ਫੌਜੇ ਸਰਾਰੀ ਨੇ ਤੇ ਉਹਦੇ ਪੀਏ ਨੇ, ਇਹਨਾਂ ਨੇ ਸਰਪੰਚ ਬਣਾਇਆ ਸੀ। ਉਹ ਕਹਿੰਦਾ ਸੀ ਯਾਰ, ਮੈਨੂੰ ਫੋਨ ਲਾਉਂਦਾ ਸੀ, ਕਹਿੰਦਾ ਯਾਰ ਮੈਨੂੰ ਸਰਪੰਚ ਬਣਾਤਾ, ਸਰਪੰਚ ਹੀ ਕਰਨ ਨਹੀਂ ਦਿੰਦੇ, ਸਰਪੰਚ ਬਣਾਤਾ, ਸਰਪੰਚ ਹੀ ਕਰਨ ਨਹੀਂ ਦਿੰਦੇ।
ਪਿੰਡ ਦੇ ਬੰਦੇ
ਲੋਕਾਂ ਦੇ ਪਿੰਡਾਂ 'ਚ ਲੋਕਾਂ ਦੇ ਪਿੰਡਾਂ ਦੇ ਵਿੱਚ ਸਰਪੰਚ ਕੰਮ ਕਰਨ ਲੱਗ ਪਏ, ਮੈਂ ਉਹੀ ਬੈਠਾ। ਲੋਕਾਂ ਦੇ ਪਿੰਡਾਂ ਦੇ ਵਿੱਚ ਸਰਪੰਚ ਕੰਮ ਕਰਨ ਲੱਗ ਪਏ, ਮੈਂ ਉਹੀ ਬੈਠਾ।
ਮੈਂ ਕੁਝ ਗੱਲ ਕਰਨਾ
ਤੁਸੀਂ ਵੀ ਇੱਥੇ ਇਲਾਕੇ ਦੇ ਸਾਰੇ ਮੋਹਤਵਾਰ ਸੱਜਣ ਬੈਠੇ ਨੇ, ਆ ਸਾਡੇ ਸੂਝਵਾਨ ਬੈਠੇ ਨੇ, ਅੰਕਲ ਹੋਣੀ ਬੈਠੇ ਨੇ, ਸਾਰੇ ਬੈਠੇ ਨੇ ਤੇ ਅਲੱਗ-ਅਲੱਗ ਪਿੰਡਾਂ ਤੋਂ ਵੀ ਆਏ ਆ, ਸਾਰੇ ਉਹਦੇ ਬਾਰੇ ਜਾਣਦੇ ਆ ਉਹ ਮੁੰਡਾ ਕਿਦਾਂ ਦਾ ਵਾ। ਮੁੰਡਾ ਪਲੇਅਰ ਸੀ, ਪੜ੍ਹਿਆ ਲਿਖਿਆ ਸੀ, ਨਸ਼ੇ ਤੋਂ ਰਹਿਤ ਸੀਗਾ ਉਹ, ਠੀਕ ਹੈ ਜੀ, ਯੂਪੀਐਸਸੀ ਦੀ ਤਿਆਰੀ ਕਰ ਰਿਹਾ ਸੀ ਉਹ। ਤੇ ਚਲੋ ਫਿਰ ਵੀ ਉਹਨੇ ਸੋਚਿਆ ਮੈਂ ਪਿੰਡ ਦਾ ਭਲਾ ਕਰਾਂ ਸਰਪੰਚ ਬਣ ਕੇ, ਪਰ ਉਹਨੂੰ ਕਰ ਨਹੀਂ ਦਿੱਤਾ ਯਾਰ।
ਜਿਹੜੀ ਅੱਜ ਦੀ ਸਥਿਤੀ ਹੈ, ਮੈਂ ਜਦੋਂ ਤੋਂ ਜਸ਼ਨ ਨੂੰ ਜਾਣਦਾ, ਬੜਾ ਵਧੀਆ ਤੇ ਨੇਕ ਸੁਭਾਅ ਦਾ ਸੀਗਾ। ਅੱਜ ਮੈਨੂੰ ਸ਼ਾਮ ਸੁੰਦਰ ਜੀ ਦਾ ਫੋਨ ਆਇਆ, ਡਾਕਟਰ ਸਾਹਿਬ ਦਾ, ਉਹ ਕਹਿੰਦੇ ਮੇਰੇ ਤੋਂ ਪਿੱਛੇ ਇਲਾਜ ਕਰਾ ਕੇ, ਯਾਰ ਇਹ ਤਾਂ ਬੀਬਾ ਬੰਦਾ ਸੀ, ਇਹਦੇ ਨਾਲ ਐਵੇਂ ਕਿਵੇਂ ਵਾਕਿਆ ਹੋ ਗਿਆ। ਤੇ ਕਰੀਬਨ 10 ਕੁ ਦਿਨ ਪਹਿਲਾਂ ਸਾਡੀ ਭਾਈ ਜੀ ਮੀਟਿੰਗ ਹੋਈ, ਪਾਰਟੀ ਦੀ ਮੀਟਿੰਗ ਹੋਈ, ਅਸੀਂ ਸਾਰੇ ਵਲੰਟੀਅਰ ਇਕੱਠੇ ਹੋਏ। ਇਹ ਬੰਦਾ ਅੰਦਰੋਂ ਨਾ ਟੁੱਟਿਆ ਹੋਇਆ ਸੀ, ਮੁਰਝਾਇਆ ਹੋਇਆ ਸੀਗਾ, ਕਰੇ ਤਾਂ ਕਰੇ ਕੀ। ਉਹ ਕਹਿੰਦਾ ਯਾਰ ਜਿਹੜੇ ਬੰਦਿਆਂ ਮਗਰ ਲੱਗ ਕੇ ਅਸੀਂ ਦਿਨ ਰਾਤ ਇੱਕ ਕੀਤਾ ਤੇ ਸਾਡੇ ਨਾਲ ਦੇਖੋ ਕਿਹੋ ਜਿਹੀ ਸਿਆਸਤ ਖੇਡ ਰਹੇ ਆ। ਮੈਂ ਕਿਹਾ ਵੀਰ ਮੇਰਾ ਕੋਈ ਨਹੀਂ, ਅਸੀਂ ਨਾਲ ਖੜੇ ਆ ਤੇਰੇ। ਦੇਖੋ ਉਦੋਂ ਵੀ ਰੋਲਾ ਪਿਆ ਜਦੋਂ ਕਾਲਮ ਪੂਰਾ ਨਹੀਂ ਜੀ, ਇਹ ਨਹੀਂ ਜੀ, ਉਹ ਨਹੀਂ ਜੀ, ਕੰਮ ਕਰਨ ਤੋਂ ਰੋਕਿਆ ਗਿਆ। ਅੱਜ ਦੀ ਮੈਂ ਜੇ ਦੱਸਦਾ ਪਿਆ ਕਿ ਭੋਲੇ ਭਾਲੇ ਲੋਕ ਨੇ, ਘਰ ਦੇ ਜਿਹੜੇ ਮੈਂਬਰ ਨੇ, ਫਾਦਰ ਸਾਹਿਬ ਨੇ, ਜਿਹੜੇ ਹੋਰ ਰਿਲੇਟਿਵਸ ਨੇ, ਸਾਰੇ ਭੋਲੇ ਭਾਲੇ ਨੇ। ਜਦੋਂ ਮੈਂ ਅੰਦਰ ਗਿਆ, ਸਾਰੀ ਗੱਲਬਾਤ ਜਾਂਚੀ, ਮੈਂ ਕਿਹਾ ਜੀ ਤੁਸੀਂ ਕੀ ਕਾਰਵਾਈ ਕਰੋਗੇ, ਜਿਹੜੇ ਐਸਪੀਡੀ ਸਾਹਿਬ ਇੱਥੇ ਆਏ, ਐਮਐਲਏ ਸਾਹਿਬ ਤਾਂ ਹੋਰ ਜਿਹੜਾ ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ, ਉਹ ਕਹਿੰਦੇ ਜੀ ਕਾਰਵਾਈ ਕਰਾਂਗੇ ਅਸੀਂ। ਪਰਿਵਾਰ ਕੀ ਚਾਹੁੰਦਾ ਹੈ? ਆਪਣਾ ਪਰਿਵਾਰ ਨੂੰ ਪੂਰੀ ਗੱਲਾਂ ਦੇ ਵਿੱਚ ਲਿਆ ਕੇ, ਕਿਉਂ ਲਿਆ ਕੇ ਜੀ, ਜਦੋਂ ਬੰਦੇ ਨੇ ਫੜਿਆ ਜਾਣਾ, ਜਿਵੇਂ ਵੀਰ ਜੀ ਦੀ ਗੱਲ ਹੈ ਕਿ WhatsApp ਕਾਲ ਆਈ ਜਿੰਦੇ 'ਚ ਪਤਾ ਨਹੀਂ ਇਹਨਾਂ ਦੇ ਪੀਏ ਸਾਹਿਬ ਨੇ ਕੀ ਟਿੱਪਣੀ ਕੀਤੀ, ਕੈਦੀ ਤੇ ਸ਼ਬਦਾਵਲੀ ਇਸਤੇਮਾਲ ਕੀਤੀ ਕਿ ਉਹਨਾਂ ਨੂੰ ਮਜਬੂਰਨ ਆਪਣਾ ਜਿਹੜਾ ਇਹ ਕਰਨਾ ਪਿਆ ਵਾਕਿਆ, ਆਪਣੇ ਆਪ ਨੂੰ ਗੋਲੀ ਮਾਰਨੀ ਪਈ। ਦੇਖੋ ਗੱਲ ਸਮਝਣ ਵਾਲੀ ਇਹ ਹੈ ਕਿ ਕਿੰਨਾ ਕੁ ਜ਼ਿਆਦਾ ਹਰਾਸਮੈਂਟ ਹੈ।
ਲਾਇਸੈਂਸੀ ਰਿਵਾਲਵਰ।
ਮੈਂ ਇੱਕ ਗੱਲ ਹੋਰ ਤੁਹਾਨੂੰ ਸਾਰੇ ਸਾਰੇ ਨਸ਼ਰ ਕਰਨਾ ਚਾਹੁੰਦਾ ਪਬਲਿਕ ਨੂੰ ਵੀ। ਮੇਰੇ ਨਾਲ ਇਹਨਾਂ ਦਾ ਪੇਚਾ ਪਿਆ ਸੀ, ਮੇਰਾ ਵੈਸੇ ਦੀਪਕ ਸ਼ਰਮਾ ਨਾਮ ਹੈ, ਤੁਹਾਡੇ ਜਿਨ੍ਹਾਂ ਨੂੰ ਨਹੀਂ ਪਤਾ ਨੌਲੇਜ ਲਿਆ ਦਿਆਂ। ਇਹਨਾਂ ਨੇ ਮੈਨੂੰ ਪਹਿਲਾਂ ਧਮਕੀ ਦਵਾਈ ਜੀ WhatsApp ਦੇ ਥਰੂ। ਮੈਂ ਆਵਾਜ਼ ਚੱਕੀ, ਮੈਂ ਪਿੰਡ 'ਚ ਗਿਆ ਸੀ ਇਸੇ ਮਸਲੇ ਲਈ ਕਿ ਜਦੋਂ ਸਰਪੰਚ ਚੁਣਿਆ ਗਿਆ, ਲੋਕਾਂ ਨੇ ਚੁਣਤਾ ਤੇ ਕੰਮ ਕਰਨ ਤੋਂ ਕਾਹ ਤੋਂ ਰੋਕਣਾ ਹੈ। ਮੈਂ ਇਸੇ ਐਸਪੀਡੀ ਨੂੰ ਕੰਪਲੇਂਟ ਦਿੱਤੀ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਕੋਈ ਬੰਦਾ ਨਹੀਂ ਆਫੀਸਰ ਜਿੱਥੋਂ ਤੱਕ ਮੈਂ ਐਪਲੀਕੇਸ਼ਨ ਆਪਣੀ ਨਹੀਂ ਦਿੱਤੀ ਕਿ ਮੈਨੂੰ ਥ੍ਰੈਟ ਕਾਲ ਆਈਆਂ, ਅੱਧਾ ਕਰਕੇ ਆ ਗੱਲਬਾਤ ਡਾਇਰੈਕਟ ਇਹਨਾਂ ਨਾਂ ਲੈ ਕੇ ਕਿ ਇਹਨਾਂ ਵੱਲੋਂ ਸਾਰਾ ਵਾਕਿਆ ਹੋਇਆ। ਇਹਨਾਂ ਨੇ ਮੰਨਿਆ ਵੀ।
ਤੁਸੀਂ ਕਹਿ ਰਹੇ ਸੀ WhatsApp ਕਾਲ ਆਈ ਹੈ, ਮੋਬਾਈਲ ਚੈੱਕ ਕੀਤਾ ਕਿ WhatsApp ਕਾਲ ਕਿਹਦੀ ਹੈ ਜੇ ਆਪਾਂ ਮੀਡੀਆ ਸਾਹਮਣੇ ਕਰ
ਨੇ ਮੋਬਾਈਲ ਚੈੱਕ ਕੀਤਾ ਸੀ ਤੁਸੀਂ? ਉਹਦੀ 6 ਵਜੇ ਕਹਿੰਦੇ 6-7 ਵਜੇ ਵਿੱਚ ਕੋਈ ਕਾਲ ਆਈ ਆ।
ਨਹੀਂ, ਆਈ ਸੀ 2:30 ਤੋਂ 3 ਵਜੇ।
2:30 3 ਵਜੇ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ?
ਹਾਂ, ਲਾਡੀ ਦੀ।
ਪੀਏ ਜਿਹੜੇ ਲਾਡੀ।
ਲਾਡੀ ਕੌਣ ਹੈ?
ਦੱਸੋ ਜੀ।
ਪੀਏ ਹੀ ਇਹਦਾ।
ਇਹਨਾਂ ਦਾ ਪੀਏ ਆ ਜੀ ਸਰਾਰੀ ਸਾਹਿਬ ਨਹੀਂ, ਇਹ ਵੀ ਉਹਨੂੰ ਪੁੱਛ ਲੈਣਾ ਨਹੀਂ, ਉਹਦੀ ਏ, ਲਾਡੀ ਦੀ।
ਸੈਕਟਰੀ ਦੀ ਏ।
ਇਹਨਾਂ ਦਾ ਪੀਏ ਜਿਹੜਾ ਨਾ ਲਾਡੀ, ਉਹਨਾਂ ਦੀ
ਉਹ ਯਾਰ ਇਹਨਾਂ ਨੂੰ ਪਤਾ ਸਾਰੇ ਕਿ ਇਹਨਾਂ ਨੂੰ ਪੀਏ ਤੇ ਪਤਾ ਹੀ ਨਹੀਂ ਗਿਆ। ਉਹ ਆਪਣੇ ਮੂੰਹੋਂ ਕਹਾਉਣਾ ਬਸ, ਗੱਲ
ਉਹਨਾਂ ਦੀ ਕਾਲ ਆਈ ਸੀਗੀ, 2 ਮਿੰਟ ਗੱਲ ਹੋਈ ਆ, ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ। ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ, ਅੱਗੇ ਹੈਗਾ ਨਹੀਂਗਾ, ਤੂੰ ਕਿੱਥੇ ਗਿਆ?
ਅਸੀਂ ਆਏ ਆ, ਤੂੰ ਕਿੱਥੇ ਆ?
ਤੇ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ, ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਅੱਜ ਆ ਹੋਣਾ।
ਬਾਬੇ ਬੁੱਢੇ ਸਾਹਿਬ।
ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨਾਂ ਨੂੰ ਕੀ ਸ਼ਬਦ ਕਹੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕੱਟਤਾ ਸੀਗਾ ਤੇ ਫਿਰ ਇਹ ਉਦੋਂ ਘਰੇ ਆ ਗਿਆ ਤੇ ਫਿਰ ਕੋਈ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਹੋਈ ਆਪਸ।
ਪਿੰਡ ਕੱਲ ਕੌਣ ਆਇਆ ਸੀ ਤੁਹਾਡੇ?
ਤੇ ਸਰਾਰੀ ਸਾਹਿਬ, ਹਾਂਜੀ।
ਤਿੰਨ ਦਿਨ ਅਸੀਂ 3 ਦਿਨ ਕਰਦੇ ਰਹੇ।
ਕਣਕ ਚੋਰ ਮੁਰਦਾਬਾਦ, ਮੁਰਦਾਬਾਦ। ਚੁਣਵੇਂ ਚੁਣਵੇਂ ਬੰਦੇ ਵਿੱਚੋਂ ਚੁੱਕ ਲਏ ਜਿਨ੍ਹਾਂ ਨੂੰ ਧਮਕੀਆਂ ਦੇਣੀਆਂ। ਮੈਨੂੰ ਦਿਨ ਰਾਤ ਮੇਰੀ ਮੋਟਰ ਨਾਲ ਹੀ ਪੰਪ ਦੇ ਮੈਨੂੰ ਕਿਹਾ ਕਰਨ ਮੈਂ ਉੱਥੇ ਹੀ ਹੁੰਨਾ ਤੇ ਤੇਰੀਆਂ ਲੱਤਾਂ ਵੇਖੀ ਭੰਦਾ। ਦਵਿੰਦਰ ਨਾਂ ਦਾ ਬੰਦਾ ਮੈਨੂੰ ਧਮਕੀਆਂ ਦਿੰਦਾ ਰਿਹਾ।
ਅੱਜ ਭੰਨ ਕੇ ਚੱਲਨੇ ਆਪਾਂ ਵੀ।
ਹਾਂ, ਨਹੀਂ ਦਵਿੰਦਰ ਮੌਕਾ ਜੇ ਕਾਰਵਾਈ ਦਵਿੰਦਰ ਮੈਨੂੰ ਕਾਲ ਰੋਜ਼ ਕਰਦਾ ਹੁੰਦਾ ਸੀਗਾ, ਤੜਕੇ ਉੱਠਣਾ ਫੋਨ ਆ ਜਾਣਾ ਉਹਦਾ, ਅੱਜ ਚੱਲ ਮੋਟਰ ਤੇ, ਫਿਰ ਅਸੀਂ ਵੀ ਉੱਥੇ ਆ, ਫਲਾਨਾ ਕਰ ਦਾਂਗੇ ਢਿਮਕੜਾ।
ਅਸੀਂ ਪਿੱਛੇ ਨਹੀਂ
ਫਿਰ ਮੈਂ ਜਸ਼ਨ ਨਾਲ ਕੀਤੀ ਗੱਲ, ਜਸ਼ਨ ਨੇ ਫਿਰ ਜਾ ਕੇ ਮੇਰਾ ਮਸਲਾ ਸੁਲਝਾਇਆ ਸੀ।
ਯਾਰ ਬਹੁਤ ਲੱਖ ਬੰਦਾ ਸੀਗਾ, ਮੈਂ ਨਾ ਯਾਰਾਂ ਦੀ
ਹੀਰਾ ਗਵਾ ਲਿਆ ਯਾਰ, ਅਸੀਂ ਹੀਰਾ ਗਵਾ ਲਿਆ ਪਿੰਡ ਦਾ।
ਚਲੋ ਤੁਸੀਂ ਜਾਓ ਨਾ ਜੀ, ਅਸੀਂ 15 ਪਿੰਡਾਂ ਦੇ ਮੁੰਡੇ ਖੜੇ ਨੇ ਜੀ ਇੱਥੇ, 15 ਪਿੰਡਾਂ ਦੇ ਲੋਕ ਖੜੇ ਨੇ, ਪੋਸਟਮਾਰਟਮ ਅਸੀਂ ਨਹੀਂ ਹੋਣ ਦੇਣਾ।
ਜਿਹੜਾ ਪਰਿਵਾਰ ਹੈ ਨਾ ਜੀ, ਪਰਿਵਾਰ ਹੋਇਆ ਪਿਆ ਸਹਿਮਤ, ਪਰਿਵਾਰ ਨੂੰ ਵਿਚਾਰੇ ਭੋਲਾ ਭਾਲਾ ਹੈ ਤੇ ਉਹਨੂੰ ਗੱਲਾਂ
ਅਸੀਂ ਪਰਿਵਾਰ ਹੀ ਆ ਜੀ, ਅਸੀਂ ਚਾਚੇ ਦੇ ਬੇਟੇ ਹੀ ਖੜੇ ਆ।
ਅਸੀਂ ਨਹੀਂ ਕਰਾਏ।
ਕਿਹਨਾਂ ਨੇ ਸਾਈਨ ਕਰਾਏ ਆ?
ਉਹ ਕਹਿੰਦੇ ਅਸੀਂ ਕਿਤੇ ਨਹੀਂ ਆ।
ਮੈਂ ਗਵਾਹ ਯਾਰ, ਮੈਂ ਸਾਰੇ ਸਾਈਨ ਕੀਤੇ ਉਹਨਾਂ ਨੇ।
ਮੈਂ ਗਵਾਹ ਸਾਨੂੰ ਕਹਿ ਰਹੇ ਨੇ ਨਾ।
ਤੁਸੀਂ ਕਰਾਉਣਾ ਹੈ, ਆਪਾਂ ਕਰਾਉਣਾ ਹੈ।
ਜਿੰਨਾ ਮਰਜ਼ੀ ਕਹਿਣ, ਜੇ ਅੰਦਰ ਸਾਈਨ ਕਰਾਏ, ਅਸੀਂ ਕਹਿੰਦੇ ਸਾਹਮਣੇ ਹੋਏ, ਉਹਦੇ ਚ ਕੀ ਹੈ?
ਓਏ ਇਹਦਾ
ਨਹੀਂ ਕਰ ਸਕਦਾ।
ਮੈਂ ਇਹ ਕਹਿਣਾ, ਇਲੀਗਲ ਕੰਮ ਆਪਣੇ ਤੋਂ ਕਰਵਾਉਣਾ ਉਹਨਾਂ ਨੇ, ਸੰਸਕਾਰ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ।
ਇਹਨਾਂ ਦਾ ਰਿਸ਼ਤੇਦਾਰ ਵੀ
ਸਟੈਂਡ ਲਓ ਨਾ ਆਪਦੇ ਪਹਿਲਾਂ ਆਪਸ ਵਿੱਚ ਕਰੋ।
ਜ਼ਿਆਦਾ ਕਾਰਵਾਈ
ਅਸੀਂ ਜਦੋਂ ਸਾਰੇ ਜਣੇ ਗਏ ਆ ਉੱਥੇ ਇਕੱਠੇ ਹੋ ਕੇ, ਉਹ ਕਹਿੰਦੇ ਜੀ ਅਸੀਂ ਆਪ
ਚਲੋ ਅਸੀਂ ਫਿਰ ਕਾਰਵਾਈ ਕਰਾਵਾਂਗੇ।
ਪਰਿਵਾਰ ਦਾ ਫੈਸਲਾ ਜੋ ਹੈ ਜੀ ਸਾਡੇ
ਚਲੋ ਅਸੀਂ ਆਪਣੇ ਪਰਿਵਾਰ ਨਾਲ, ਅਸੀਂ ਚਾਚੇ ਆਪਣੇ ਨਾਲ ਰਲ ਕੇ ਗੱਲ ਕਰਕੇ ਅਸੀਂ ਕਾਰਵਾਈ ਕਰਾਵਾਂਗੇ। ਜੇ ਸਾਨੂੰ ਪੋਸਟਮਾਰਟਮ ਕਰਾਉਣਾ ਪਿਆ ਤਾਂ ਅਸੀਂ ਕਾਰਵਾਈ ਕਰਾਵਾਂਗੇ ਤਿੰਨ ਚਾਰ ਬੰਦਿਆਂ ਦੀ।
ਸਹੀ ਗੱਲ।
ਅਸੀਂ ਆਪਣਾ ਮੁੰਡਾ ਭੰਗ ਦੇ ਬਣੇ ਨਹੀਂ ਜਾਣ ਦੇਣਾ। 23 ਸਾਲ ਦਾ ਮੁੰਡਾ ਸੀਗਾ ਸਾਡਾ। ਹੈਲੋ, ਜਵਾਨ ਮੁੰਡਾ ਗਿਆ ਸੀ, ਉਹ ਇਦਾਂ ਨਹੀਂ ਜਾਣ ਦੇਣਾ।
ਦੇਖੋ ਕਿੰਨੀਆਂ ਜਾਨਾਂ ਜਾਣਗੀਆਂ, ਕਿੰਨੇ ਲੋਕਾਂ ਨੂੰ ਹਰਾਸਮੈਂਟ ਕਰਕੇ ਕਿੰਨੇ ਲੋਕ ਫਾਹੇ ਲੈਣਗੇ, ਗੋਲੀ ਮਾਰਨਗੇ, ਤੇ ਕੱਲ ਨੂੰ ਕੀ ਐਦਾਂ ਕਮਰੇ 'ਚ ਬੰਦ ਆਪਾਂ ਚਾਰ ਪੰਜ ਬੰਦੇ ਬਹਿ ਕੇ ਪਰਿਵਾਰ ਨੂੰ, ਭੋਲੇ ਭਾਲੇ ਪਰਿਵਾਰ ਨੂੰ ਆਪਣੀ ਗੱਲਾਂ 'ਚ ਲਿਆ ਕੇ
ਯਾਰ ਗੁੰਮਰਾਹ ਹੀ ਕੀਤੀ ਜਾਂਦੇ ਨੇ ਸਵੇਰ ਦੇ ਆਏ ਭੈਣ ਚੋ ਕਦੇ ਇਸ ਕਮਰੇ ਵੜ
ਬੋਲੇ ਆ ਕੇ।
ਬਿਲਕੁਲ ਬਿਲਕੁਲ।
ਅਸੀਂ ਤੁਹਾਡੇ ਪੱਖ 'ਚ ਖੜੇ ਹਾਂ।
ਧੰਨਵਾਦ ਹੈ। ਕੋਈ ਗੱਲ ਨਹੀਂ, ਆਪਾਂ ਨਾ ਹੁਣੇ
ਜਸ਼ਨ ਦੀ ਬਣੀ ਇੰਨੀ ਸੀ ਜਸ਼ਨ ਬਾਵੇ ਦੀ ਕਿ 15 ਪਿੰਡਾਂ ਤੋਂ 20 ਪਿੰਡਾਂ ਤੋਂ ਬੰਦੇ ਆਏ ਨੇ ਉਹਦੇ ਲਈ।
ਬਹੁਤ ਦੂਰੋਂ ਦੂਰੋਂ ਬਈ।
ਹਾਂ, ਪਲੇਅਰ ਵੀ ਆਏ ਨੇ ਸਾਰੇ ਉਹਦੇ ਨਾਲ ਦੇ।
ਸਾਰੇ ਪਲੇਅਰ ਘੱਟੋ ਘੱਟ 25 30
ਜਿਵੇਂ ਉਹਨਾਂ ਨੇ ਕਿਹਾ ਉਵੇਂ ਹੀ ਕਰੋ। ਬਿਲਕੁਲ। ਪਰਿਵਾਰ ਸਹਿਮਤ ਹੈ ਅਸੀਂ। ਇੱਕੋ ਹੀ ਗੱਲ ਹੈ, ਸੋ ਤਰਸਾ ਸਿਰੇ ਤੇ ਗੱਲ, ਆਪਾਂ ਪੋਸਟਮਾਰਟਮ ਨਹੀਂ ਹੁੰਦੇ ਨਾ, ਦੁਬਾਰਾ ਨਹੀਂ ਮਾਰਨਾ ਉਹਨੂੰ।
ਬਸ ਠੀਕ ਹੈ।
ਦੁਬਾਰਾ ਉਹਨੂੰ ਨਹੀਂ ਮਾਰਨਾ।
ਇਹੀ ਗੱਲ ਚਾਹੁੰਦੇ ਜੀ ਅਸੀਂ,
ਇਹੀ ਗੱਲ ਹੈ।
ਬਸ, ਦੁਬਾਰਾ ਅਸੀਂ ਮਰਨ ਨਹੀਂ ਦੇਣਾ, ਬਾਕੀ ਜੋ ਕਰਨਾ ਸਾਡਾ ਹੋ ਸਕਦਾ ਵੀ ਉਹਦਾ ਰਿਸ਼ਤਾ ਨਾ ਹੋਵੇ, ਪਰ ਅਸੀਂ ਉਹਦੇ ਲਈ ਖੜਾ।
ਤੁਹਾਡਾ ਬਹੁਤ ਸਾਰਿਆਂ ਦਾ ਆਇਆ
ਨਹੀਂ, ਤੁਸੀਂ ਹੱਕ ਤੇ ਖੜੇ ਜੀ।
ਚਲੋ ਬਾਕੀ ਸਾਰੇ ਸ਼ਾਂਤੀ ਨਾਲ।
ਹਾਂ, ਹੁਣੇ ਆਪਾਂ 10-15 ਮਿੰਟਾਂ ਤੱਕ ਦੇਖੋ।
ਜ਼ਿਆਦਾ ਰੂਹ ਦਾ ਰਿਸ਼ਤਾ, ਆਪਣਾ ਰੂਹ ਦਾ ਰਿਸ਼ਤਾ ਸੀ ਉਸ।
ਸ਼ਾਂਤੀ ਨਾਲ ਬੈਠੋ, ਕੋਈ ਚੱਕਰ ਨਹੀਂ।
ਜਿਹੜੀ ਗੱਲ ਉਹਨੇ ਕਹਿ
ਜਦੋਂ ਇਹਨਾਂ ਨੇ ਕਹਿਣਾ ਫਿਰ ਸਾਨੂੰ ਸਾਰਿਆਂ ਨੂੰ ਠੇਸ ਪਹੁੰਚੀ ਵੀ ਸਾਡਾ ਬੰਦਾ ਵੀ ਚਲਾ ਗਿਆ, ਅਸੀਂ ਫਿਰ ਵੀ ਚੁੱਪ ਆ। ਠੀਕ ਹੈ, ਅਸੀਂ ਚੁੱਪ ਕਰਕੇ ਸੰਸਕਾਰ ਦੀ ਜੋ ਪ੍ਰਕਿਰਿਆ ਉਹ ਕਰੀ ਜਾਂਦੇ, ਰਿਸ਼ਤੇਦਾਰ ਸੱਦੀ ਜਾਂਦੇ, ਰਿਸ਼ਤੇਦਾਰ ਨੇ ਵੀ ਕਿਸੇ ਨੇ ਵੀ ਕੋਈ ਗੱਲ ਨਹੀਂ ਕੀਤੀ।
ਨਹੀਂ ਕੀਤੀ।
ਇੱਕ ਵਾਰੀ ਵੀ ਸਾਡੇ ਰਿਸ਼ਤੇਦਾਰ ਨੇ ਜਾਂ ਇਹਦੇ
2 ਮਿੰਟ, 2 ਮਿੰਟ ਦੇ ਮੈਨੂੰ, ਮੈਂ ਜਾਣਾ ਸਰ, ਮੈਂ ਜਾਣਾ।
ਦੋਸਤਾਂ ਨੇ ਨਾ ਪਿੰਡ 'ਚ ਅਸੀਂ ਥਾਂ ਵੀ ਬਣਾ ਲਿਆ, ਲੱਕੜਾਂ ਇਕੱਠੀਆਂ ਕਰਨ ਲੱਗ ਪਏ, ਜੋ ਵੀ ਆਪਦਾ ਹੁੰਦਾ ਅਸੀਂ ਉਹ ਕਰਨ ਲੱਗ ਪਏ। ਇਹ ਆਏ ਸਾਡੇ ਮੁਲਾਜ਼ਮ ਆਏ, ਹਾਂਜੀ ਕਰਤੀ।
ਸੰਸਕਾਰ ਦੀ ਕਿਰਿਆ ਤੁਸੀਂ
ਅਸੀਂ ਕੁਛ ਨਹੀਂ ਕਰਦੇ, ਜਦੋਂ ਸਾਡਾ ਬੰਦਾ ਨਹੀਂ ਗਿਆ ਗੱਲ ਸਾਡੇ ਬੰਦੇ ਹੀ ਗਿਆ, ਅਸੀਂ ਕੀ ਕਰਨਾ। ਇਹ ਆਏ ਮੁਲਾਜ਼ਮ ਆਏ ਨਾਲ ਨਾਲ ਸਾਡੇ MLA ਇਹ ਆਏ, ਇਹਨਾਂ ਨੇ ਆ ਕੇ ਪਤਾ ਕੀ ਗੱਲ ਕਹੀ, ਤੁਸੀਂ ਆਏ ਹੋ, ਤੁਸੀਂ ਪਹਿਲਾਂ ਅਫਸੋਸ ਕਰੋ, ਇੱਕ ਗੱਲ ਕਰਦੇ, ਤੁਸੀਂ ਸਰਪੰਚ ਬਣਾਇਆ, ਠੀਕ ਹੈ, ਤੁਹਾਡੇ ਰਾਜ 'ਚ ਹੀ ਬੰਦਾ ਸਾਡਾ ਚਲਾ ਗਿਆ, ਤੁਸੀਂ ਅਫਸੋਸ ਤਾਂ ਕੀਤਾ ਨਹੀਂ, ਤੁਸੀਂ ਆ ਕੇ
ਪਹਿਲੋਂ ਯਾਰ ਫੋਨ
ਦੁੱਖ ਸਾਨੂੰ ਬਹੁਤ ਰੀਅਲੀ ਗੱਲ।
ਇਹਨਾਂ ਨੇ ਆ ਕੇ ਪਤਾ ਕੀ ਗੱਲ ਆਖੀ, ਇਹਨਾਂ ਨੇ ਆ ਕੇ ਪਤਾ ਕੀ ਗੱਲ ਆਖੀ, ਮੈਂ ਇਹਨੂੰ ਬੜਾ ਸਮਝਾਇਆ ਵੀ ਪੜ੍ਹਦਾ ਨਾ ਪਏ ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂ, ਇਹ ਗੱਲ ਕੀਤੀ।
ਬਣਾ ਕੇ
ਫਿਰ ਇਹਨਾਂ ਨੇ ਕਿਹਾ ਵੀ ਪੋਸਟਮਾਰਟਮ।
ਅੱਜ ਦੀ ਜਿਹੜੀ ਇਹ ਘਟਨਾ ਹੈਗੀ ਹੈ, ਕੀ ਕੋਈ ਕਾਰਵਾਈ ਹੁਣ ਤੱਕ ਹੋਈ ਹੈ?
ਦੇਖੋ, ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ 'ਤੇ ਆਏ ਹਾਂ, ਮੇਰੇ ਨਾਲ SHO, ਅਸੀਂ ਪਿੰਡ ਪਹੁੰਚੇ ਹਾਂ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਇਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ।
ਆਤਮ ਹੱਤਿਆ ਕੀ ਕਾਰਨ ਦੱਸਿਆ?
ਆਤਮ ਹੱਤਿਆ ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ ਹੈ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ SDM ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ SDM ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ 174 ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ।
ਇਲਾਕੇ ਵਿੱਚ ਚਰਚਾ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ।
ਉਹ ਦੇਖੋ, ਜਿੰਨੇ ਮੂੰਹ ਦੀਆਂ ਗੱਲਾਂ ਨੇ, ਉਹ ਅਸੀਂ ਉਹਨਾਂ ਸਾਨੂੰ ਉਹਨਾਂ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
174 ਦੀ ਕਾਰਵਾਈ ਆਲਰੇਡੀ ਦੱਸਿਆ ਨਾ।
ਠੀਕ ਹੈ ਸਰ, thank you.